ਗਉੜੀ ਮਹੱਲਾ ਪੰਜਵਾ। ਹਰ ਗੁਣ ਜਪਤ ਕਮਲ ਪਰਗਾਸੈ।
ਜੇ ਭਾਈ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਈਏ ਤਾਂ ਹਿਰਦਾ ਕੌਲ ਖਿੜਿਆ ਆਉਂਦਾ ਹੈ, ਮਿਟਿਆ ਨਹੀਂ ਰਹਿੰਦਾ। ਅਵਿਦਿਆ ਰੂਪੀ ਰਾਤਰੀ ਦੇ ਹਟਣੇ ਕਰਕੇ, ਗਿਆਨ ਰੂਪੀ ਸੂਰਜ ਦੇ ਚੜ੍ਹਨੇ ਕਰਕੇ ਹਿਰਦਾ ਕੌਲ ਖਿੜਿਆ ਆਉਂਦਾ ਹੈ।
ਹਰ ਸਿਮਰਤ ਤਰਾਸ ਸਭ ਨਾਸੈ।
ਹਰੀ ਅਕਾਲ ਪੁਰਖ ਦਾ Simran ਕਰਨੇ ਕਰਕੇ ਜਿਹੜਾ ਸੱਤ ਪ੍ਰਕਾਰ ਦਾ ਭੈ ਹੈ, ਇਹ ਭੈ ਭੈ ਪਰਲੋਕ ਭੈ, ਜਨਮ ਵੇਦਨਾ ਜਾਤ, ਅਨਰਖਿਆ ਗੋਤ ਮਾਤਰ ਭੈ ਸਾਤ, ਸਾਰੇ ਭੈ ਨਾਸ ਹੋ ਜਾਂਦੇ ਹਨ।
ਸਾ ਮਤ ਪੂਰੀ ਜਿਤ ਹਰ ਗੁਣ ਗਾਵੈ।
ਅਸਲ 'ਚ ਪੂਰਨ ਮਤ ਇਹ ਹੈ ਜਿਹਦੇ ਵਿੱਚ ਹਰੀ ਦੇ ਗੁਣਾਂ ਨੂੰ ਗਾਈਦਾ ਹੈ। ਉਹ ਸਾਰੀਆਂ ਚਿੰਤਾ ਤੇ ਫਿਕਰਾਂ ਵਾਲੀਆਂ ਜਿਹੜੀਆਂ ਬੁੱਧੀਆਂ ਹਨ, ਸਿਆਣਪਾਂ ਵਾਲੀਆਂ, ਉਹ ਅਧੂਰੀਆਂ ਮੱਤਾਂ ਹਨ। ਜੋ ਹਰੀ ਦੇ ਗੁਣ ਜਿਸ ਮੱਤ ਨਾਲ ਗਾਏ ਜਾਣ, ਉਹ ਪੂਰਨ ਸ੍ਰੇਸ਼ਟ ਮਤ ਸਿੱਖਿਆ ਹੈ।
ਵੱਡਾ ਭਾਗ ਸਾਧੂ ਸੰਗ ਪਾਵੈ।
ਇਹ ਬਾਤ ਵੱਡਿਆਂ ਭਾਗਾਂ ਕਰਕੇ, ਮਹਾਤਮਾ ਦੀ ਸੰਗਤ ਕਰਕੇ ਪਾਈ ਦੀ ਹੈ।
ਰਹਾਉ ਸਾਧ ਸੰਗ ਪਾਈਐ ਨਿਧ ਨਾਮਾ।
ਮਹਾਰਾਜ ਦੀ ਸਤਸੰਗ 'ਚ ਮਿਲ ਕਰਕੇ ਨਾਮ ਰੂਪੀ ਨਿਧੀ ਖਜ਼ਾਨੇ ਨੂੰ ਪਾਈਦਾ ਹੈ।
ਸਾਧ ਸੰਗ ਪੂਰਨ ਸਭ ਕੰਮ।
ਸਤਸੰਗਤ ਕਰਨੇ ਕਰਕੇ ਸਾਰੀਆਂ ਕਾਮਨਾ ਪੂਰੀਆਂ ਹੋ ਜਾਂਦੀਆਂ, ਸਾਰੇ ਧਰਮ ਅਰਥ ਕਾਮ ਉਹ ਪ੍ਰਾਪਤ ਹੋ ਜਾਂਦੇ ਹਨ।
ਹਰ ਕੀ ਭਗਤ ਜਨਮ ਪਰਵਾਣ।
ਜੋ ਮਹਾਰਾਜ ਦੀ ਭਾਵ ਭਗਤੀ ਕਰਦੇ, ਉਹਨਾਂ ਦਾ ਜਨਮ ਮਨੁੱਖਾ ਜਨਮ ਪ੍ਰਮਾਣਿਕ ਸਫਲਾ ਹੈ।
ਗੁਰ ਕਿਰਪਾ ਤੇ ਨਾਮ ਵਖਾਣ।
ਇਹ ਭਾਈ ਸਤਿਗੁਰਾਂ ਦੀ ਕਿਰਪਾ ਕਰਕੇ ਮਹਾਰਾਜ ਦੇ ਨਾਮ ਦਾ ਕਥਨ ਕਰੀਦਾ ਹੈ। ਜਿਨ੍ਹਾਂ ਤੋਂ ਨਾਮ ਦਾ ਉਚਾਰਨ ਉਹ ਸਮਝੇ ਕਿ ਮੇਰੇ ਸਤਿਗੁਰੂ ਸਾਹਿਬ ਜੀ ਕਿਰਪਾ ਕੀਤੀ ਹੈ।
ਕਹੋ ਨਾਨਕ ਸੋ ਜਨ ਪਰਵਾਨ।
ਸਤਿਗੁਰੂ ਮਹਾਰਾਜ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਉਹ ਜਨ ਪ੍ਰੇਮੀ ਪ੍ਰਵਾਨ ਨੀਕ ਪੁਰਖ ਹੈ,
ਜਾ ਕੈ ਹਿਰਦੈ ਵਸੈ ਭਗਵਾਨ।
ਜਿਨ੍ਹਾਂ ਦੇ ਹਿਰਦੇ 'ਚ ਖੜ ਭਗਾਂ ਸੁਪਨ ਪਰਮੇਸ਼ਰ ਵਸ ਜਾਂਦਾ ਹੈ।
ਗਉੜੀ ਮਹੱਲਾ ਪੰਜਵਾ। ਏਕਸ ਸਿਉ ਜਾ ਕਾ ਮਨ ਰਾਤਾ।
ਜਿਨ੍ਹਾਂ ਦਾ ਭਾਈ ਅਕਾਲ ਪੁਰਖ ਵਾਹਿਗੁਰੂ 'ਚ ਮਨ ਰੰਗਿਆ ਗਿਆ ਹੈ,
ਵਿਸਰੀ ਤਿਸੈ ਪਰਾਈ ਤਾਤਾ।
ਉਹ ਸਾਧ ਸੰਗਤ ਜੀ ਪਰਾਈ ਤਾਤ ਖਾਸ਼ ਨਹੀਂ ਕਰਦਾ, ਕਿਸੇ ਨੂੰ ਵੇਖ ਕੇ ਤਪਦਾ ਨਹੀਂ ਵੀ ਇਹਦੀ ਖੇਤੀ ਕਿਉਂ ਹੈ, ਮੇਰੀ ਖੇਤੀ ਕਿਉਂ ਕਮਜ਼ੋਰ ਹੈ। ਇਸ ਪ੍ਰਕਾਰ ਨਹੀਂ ਕਿਸੇ ਨੂੰ ਐਵੇਂ ਗਾਲਾਂ ਕੱਢ ਦੇਣਾ ਵੀ ਇਹਦੀ ਖੇਤੀ ਕਿਉਂ ਹੈ, ਇਹਦੇ ਪਸ਼ੂ ਚੰਗੇ ਕਿਉਂ ਹੈ, ਇਹਦੇ ਪੁੱਤਰ ਧੀਆਂ ਲਾਇਕ ਕਿਉਂ ਹੈ। ਕਿਉਂ ਜਿਸ ਪੁਰਸ਼ ਨੂੰ ਪਰਾਈ ਤਾਤ ਹੈ, ਮਹਾਰਾਜ ਕਿ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ, ਉਹਦਾ ਭਲਾ ਨਹੀਂ ਹੁੰਦਾ, ਤਿਸ ਦੇ ਆਖਿਆ ਕੋਈ ਨਾ ਲੱਗੇ, ਨਿਤ ਉਜਾੜੀ ਪੁਕਾਰੇ ਖਲਾ। ਸੋ ਉਹਨਾਂ ਪੁਰਖਾਂ ਦੀ ਜਿਹੜੀ ਕਿਸੇ ਨੂੰ ਵੇਖ ਕੇ ਤਪਦੇ ਰਹਿਣਾ, ਤੜਫਣਾ ਹੈ, ਖਾਸ਼ ਹੈ ਕਿਸੇ ਦੇ ਪਦਾਰਥ ਨਾਸ ਹੋਣ ਤੇ ਮੇਰੇ ਹੋ ਜਾਣ, ਇਹ ਉਹਨਾਂ ਦੀ ਵਿਸਰ ਗਈ, ਭੁੱਲ ਚੁੱਕੀ ਹੈ।
ਬਿਨ ਗੋਬਿੰਦ ਨਾ ਦੀਸੈ ਕੋਈ।
ਉਹ ਤਾਂ ਇਸੀ ਸੁਰਤ ਭਾਗਾਂ ਵਾਲਾ ਦੀ ਜਾਗ ਪਈ ਹੈ, ਨਿਗਾਹ ਖੁੱਲ ਗਈ ਹੈ, ਬਿਨਾਂ ਪਰਮੇਸ਼ਰ ਤੋਂ ਹੋਰ ਕੋਈ ਦਿਸਦਾ ਹੀ ਨਹੀਂ ਉਹਨਾਂ ਦੀ ਦ੍ਰਿਸ਼ਟੀ ਵਿੱਚ।
ਕਰਨ ਕਰਾਵਨ ਕਰਤਾ ਸੋਈ।
ਸਾਰਿਆਂ ਕਾਰਜਾਂ ਦੇ ਕਰਨ ਵਾਲਾ, ਕਰਾਉਣ ਵਾਲਾ ਕਰਤਾ ਪੁਰਖ ਆਪ ਹੀ ਹੈ।
ਰਹਾਉ। ਮਨਹਿ ਕਮਾਵੈ ਮੁਖ ਹਰ ਹਰ ਬੋਲੇ।
ਉਹ ਤਾਂ ਗੁਰਮੁਖ ਮਨ ਨਾਲ ਕਮਾਈ ਕਰਦੇ ਰਹਿੰਦੇ ਹੈ, ਮੁਖੋਂ ਹਰ ਹਰ ਪਰਮੇਸ਼ਰ ਦੇ ਨਾਮ ਦਾ ਬੋਲ ਕੇ ਹੋਰਨਾਂ ਨੂੰ ਉਪਦੇਸ਼ ਕਰਦੇ ਰਹਿੰਦੇ ਹੈ। ਆਪ ਕਮਾਓ ਅਵਰਾਂ ਉਪਦੇਸ਼, ਇਹ ਉਹਨਾਂ 'ਚ ਗੁਣ ਹੈ। ਮਨ ਨਾਲ ਕਮਾਈ ਕਰਦੇ ਹੈ, ਮੁਖੋਂ ਵੀ ਹਰ ਹਰ ਪਰਮੇਸ਼ਰ ਨੂੰ ਬੋਲਦੇ ਹਨ। ਕਹਿ ਕਬੀਰ ਜਾਣੇਗਾ ਸੋਏ, ਹਿਰਦੇ ਰਾਮ ਮੁਖ ਰਾਮੈ ਹੋਏ।
ਸੋ ਜਨ ਇਤ ਉਤ ਕਤਹਿ ਨਾ ਡੋਲੈ।
ਉਹ ਗੁਰਮੁਖ ਜਿਹੜੇ ਮਨ ਨਾਲ ਵੀ ਕਮਾਈ ਕਰਦੇ ਆ ਨਾਮ ਦੀ, ਮੂੰਹੋਂ ਵੀ ਪਰਮੇਸ਼ਰ ਨੂੰ ਬੋਲਦੇ ਹੈ, ਉਹ ਐਸ ਲੋਕ ਦੇ ਪਦਾਰਥਾਂ 'ਚ ਉਹਨਾਂ ਦਾ ਚਿੱਤ ਨਹੀਂ ਡੋਲੇਗਾ। ਉਹ ਸਵਰਗ ਆਦਿਕਾਂ ਦੇ ਜਿਹੜੇ ਦਿਵ ਭੋਗ ਸੁਣੀਦੇ ਹੈ, ਅਪਛਰਾ ਆਦਿਕਾਂ ਦੇ ਨਾਚ ਸੁਣੀਦੇ ਹੈ, ਉਹਨਾਂ 'ਚ ਵੀ ਕਿਤੇ ਡੋਲੇਗਾ ਨਹੀਂ, ਭਟਕੇਗਾ ਨਹੀਂ, ਮਨ ਉਹਦਾ ਬਸਰਾਮ ਪਾ ਲਵੇਗਾ। ਜਿਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰੇਮ ਦੇ ਵਿੱਚ ਰੰਗੇ ਹੋਏ, ਮਹਾਰਾਜ ਦਾ ਭਗਤ ਸੀ ਇੱਕ, ਉਹ ਰਾਜਾ ਸੀ। ਉਹ ਉਸ ਰਾਜੇ ਨੇ ਸਾਧ ਸੰਗਤ ਜੀ ਬਹੁਤ ਸੋਹਣੀਆਂ ਫੁਲਵਾੜੀਆਂ ਲਾਈਆਂ ਸਨ। ਰੁਕਮਾਂਗਦ ਰਾਜੇ ਦਾ ਨਾਮ ਸੀ। ਬਾਹਲੀਆਂ ਫੁਲਵਾੜੀਆਂ ਲੱਗੀਆਂ ਤੋਂ ਉਹਦੇ ਬਾਹਲੇ ਸੋਹਣੇ ਫੁੱਲ ਵੇਖ ਕੇ ਸਵਰਗ ਦੀਆਂ ਅਪਛਰਾਂ ਆ ਕੇ ਫੁੱਲ ਤੋੜ ਕੇ ਲੈ ਜਾ ਕਰਨ। ਮਾਲੀ ਰੋਜ਼ ਫੁੱਲ ਟੁੱਟਿਆਂ ਤੋਂ ਰਾਜੇ ਕੋਲ ਸ਼ਿਕਾਇਤ ਕਰਨ ਲੱਗੇ। ਇੱਕ ਜੋਤਸ਼ੀ ਨੂੰ ਦੱਸ ਦਿੱਤਾ ਕਿ ਐਂ ਕਰੋ, ਥੋੜਾ ਚੋਰ ਪਕੜਿਆ ਜਾਊ, ਚਿੱਟੇ ਬਤਾਊਆਂ ਦੇ ਬੂਟੇ ਲਾ ਦਿਓ, ਉਹਨਾਂ ਦੇ ਕੰਡੇ ਜਦੋਂ ਵੱਜ ਜਾਣਗੇ ਤੇ ਚੋਰ ਪਕੜੇ ਜਾਣਗੇ। ਇਹ ਸੁਣ ਕਰਕੇ ਬਤਾਊਆਂ ਦੇ ਬੂਟੇ ਚਿੱਟਿਆਂ ਦੇ ਲਾ ਦਿੱਤੇ ਗਏ। ਜੋ ਲਾਏ ਤੇ ਪਛਰਾਂ ਫੁੱਲ ਤੋੜਨ ਵਾਸਤੇ ਆਈਆਂ। ਇੱਕ ਪਛਰਾਂ ਨੂੰ ਜੋ ਫੁੱਲ ਤੋੜੇ, ਉਹ ਕੰਡਾ ਲੱਗ ਗਿਆ ਬਤਾਊਂ ਦਾ, ਤੇ ਉੱਥੇ ਪਕੜੀ ਗਈ। ਉੱਥੇ ਜਦੋਂ ਉਹਦੀ ਸ਼ਕਤੀ ਨਾ ਰਹੀ ਉੱਡਣ ਦੀ, ਫਿਰ ਸਾਰੇ ਲੋਕ ਵੇਖਣ ਵਾਸਤੇ ਆਏ, ਸਾਰਿਆਂ ਦਾ ਚਿੱਤ ਮੋਹਿਤ ਹੋ ਗਿਆ। ਜੋ ਸਾਰਿਆਂ ਚਿੱਤ ਮੋਹਿਤ ਹੋ ਗਿਆ, ਰਾਜੇ ਰੁਕਮਾਂਗਦ ਨੂੰ ਵੀ ਬੁਲਾਇਆ ਗਿਆ। ਰੁਕਮਾਂਗਦ ਰਾਜੇ ਨੇ ਆ ਕੇ ਵੇਖਿਆ, ਇਹਦਾ ਚਿੱਤ ਜੀ ਸਵਰਗ ਦੇ ਫੁੱਲਾਂ ਨਾਲੋਂ ਚੰਗੇ ਫੁੱਲ ਸਨ, ਇਹ ਅਸੀਂ ਤੋੜ ਕੇ ਸਵਰਗ ਵਿੱਚ ਲਿਜਾਂਦੀਆਂ ਸਾਂ। ਫਿਰ ਹੁਣ ਕਹਿਣ ਲੱਗੀ, ਮੈਂ ਇਹ ਫੁੱਲ ਟੁੱਟ ਗਏ, ਤੋੜਨ ਲੱਗੀ ਤੇ ਕੰਡਾ ਵੱਜ ਗਿਆ, ਹੁਣ ਮੇਰੀ ਸ਼ਕਤੀ ਨਹੀਂ ਜਾਣ ਦੀ, ਫਿਰ ਤੂੰ ਕਿਵੇਂ ਜਾ ਸਕਦੀ ਹੈ? ਇਹ ਕਹਿਣ ਲੱਗੀ, ਕਿਸੇ ਜੀ ਇਕਾਦਸ਼ੀ ਦਾ ਵਰਤ ਰੱਖਿਆ ਹੋਵੇ, ਉਹਦਾ ਮਹੱਤਵ ਮੈਨੂੰ ਦੇਵੇ ਤੇ ਮੈਂ ਮਹਾਰਾਜ ਤਾਂ ਚੜ੍ਹ ਜਾ ਸਕਦੀ ਹਾਂ ਸਵਰਗ ਵਿੱਚ। ਤੇ ਰਾਜਾ ਕਹਿੰਦਾ, ਮੇਰੇ ਤਾਂ ਵੀ ਦੇਸ਼ 'ਚ ਕਿਸੇ ਨੂੰ ਵਰਤ ਕਦੇ ਰੱਖਿਆ ਹੀ ਨਹੀਂ, ਸਭ ਮਹਾਰਾਜ ਦੀ ਭਗਤੀ ਕਰਦੇ ਆ, ਅਸੀਂ ਤਾਂ ਵਰਤਾਂ ਦੇ ਰੱਖਣ ਦੇ ਹਾਮੀ ਨਹੀਂ ਹਾਂ।
ਫਿਰ ਇੱਕ ਜੀ ਕੱਲ੍ਹ ਸੀ ਇਕਾਦਸ਼ੀ, ਕੱਲ੍ਹ ਕਿਸੇ ਰੋਟੀ ਨਾ ਖਾਧੀ ਹੋਵੇ। ਰਾਜੇ ਨੂੰ ਦਰਿਆਫਤ ਕੀਤੀ, ਇੱਕ ਰਾਜੇ ਦੀ ਰਾਣੀ ਦੀ ਗੋਲੀ ਸੀ, ਉਹਨੇ ਕੋਈ ਗਲਤੀ ਕੀਤੀ ਸੀ, ਰਾਣੀ ਨੇ ਕੁੱਟੀ ਸੀ, ਉਹ ਕੁੱਟਣ ਤੋਂ ਰੁੱਸੀ, ਉਹਨੇ ਰੋਟੀ ਨਹੀਂ ਸੀ ਖਾਧੀ। ਕਹਿੰਦੇ ਚੱਲ ਇਹਦਾ ਹੀ ਸੰਕਲਪ ਕਰ ਦਿੰਦੇ ਆ। ਅਪਛਰਾਂ ਚਲੀ ਗਈ। ਇਉਂ ਰੁਕਮਾਂਗਦ ਦਾ ਜਿਹੜਾ ਚਿੱਤ ਸੀ ਡੋਲਿਆ ਨਹੀਂ ਸੀ ਉਹਦਾ ਰੂਪ ਵੇਖ ਕੇ। ਇਉਂ ਮਹਾਰਾਜ ਨੇ ਕਿਹਾ ਰੁਕਮਾਂਗਦ ਕਰਤੂਤ ਰਾਮ ਜੰਪੁਰ ਭਾਈ, ਜਿਵੇਂ ਰੁਕਮਾਂਗਦ ਰਾਜਾ ਡੋਲਿਆ ਨਹੀਂ ਸੀ ਰੂਪ ਵੇਖ ਕੇ ਪਛੜਾਂ ਦਾ, ਐ ਮਨ ਨੂੰ ਅਡੋਲ ਕਰਕੇ ਭਾਈ ਰਾਮ ਦਾ ਨਾਮ ਜਪੋ। ਇਹ ਹਜ਼ੂਰ ਨੇ ਉਗਾਹੀ ਦਿੱਤੀ ਹੈ ਸਵਈਆਂ ਵਿੱਚ। ਹਾਂਜੀ,
ਮਨਹਿ ਕਮਾਵੈ ਮੁਖ ਹਰ ਹਰ ਬੋਲੈ, ਸੋ ਜਨ ਇਤ ਉਤ ਕਤਹਿ ਨਾ ਡੋਲੈ।
ਉਹ ਜਨ ਇਸ ਲੋਕ ਦੇ ਪਦਾਰਥਾਂ ਤੇ ਕੀ ਡੋਲਣਾ ਸੀ, ਸਵਰਗ ਦੇ ਅਪਛਰਾਂ ਆਦਿਕਾਂ ਦੇ ਪਦਾਰਥਾਂ ਤੇ ਵੀ ਡੋਲਦਾ ਨਹੀਂ, ਅਚਲ ਰਹਿੰਦਾ ਹੈ। ਜੋ ਮਨ ਨਾਲ ਕਮਾਈ ਕਰਦਾ ਹੈ, ਮੁਖੋਂ ਵੀ ਮਹਾਰਾਜ ਦੇ ਨਾਮ ਨੂੰ ਬੋਲਦਾ ਹੈ, ਉਹਦੇ 'ਚ ਗੁਣ ਆ ਜਾਂਦੇ ਹਨ।
ਜਾ ਕੈ ਹਰ ਧਨ ਸੋ ਸਚ ਸਾਹੂ,
ਇਹ ਭਾਈ ਜਿਨ੍ਹਾਂ ਦੇ ਪਾਸ ਹਰੀ ਦਾ ਨਾਮ ਰੂਪੀ ਧਨ ਹੈ ਸੱਚਾ, ਉਹ ਸੱਚੇ ਸ਼ਾਹੂਕਾਰ ਹਨ।
ਗੁਰ ਪੂਰੈ ਕਰ ਦੀਨੋ ਵਿਸਾਹੂ।
ਇਹ ਪੂਰਿਆਂ ਸਤਿਗੁਰਾਂ ਨੂੰ ਜਿਨ੍ਹਾਂ ਨੂੰ ਭਰੋਸਾ ਦੇਣਾ ਕੀਤਾ ਹੈ, ਉਹਨਾਂ ਦੇ ਮਨ ਚੰਗੇ ਹੋਏ ਹਨ।
ਜੀਵਨ ਪੁਰਖ ਮਿਲਿਆ ਹਰ ਰਾਇਆ,
ਉਹ ਜੀਵਨ ਰੂਪ ਜੋ ਪਰਮੇਸ਼ਰ ਚੇਤਨੋ ਹੈ ਪੂਰਨ ਮਿਲ ਗਿਆ, ਜੋ ਹਰੀ ਸਾਰਿਆਂ ਦਾ ਰਾਜਾ ਰੂਪ ਹੈ, ਸਾਰਿਆਂ ਨੂੰ ਜੀਵਨ ਦੇਣ ਵਾਲਾ ਚੇਤਨ ਸਰੂਪ ਜੋ ਪੁਰਖ ਹੈ।
ਕਹੋ ਨਾਨਕ ਪਰਮ ਪਦ ਪਾਇਆ।
ਉਹ ਪੁਰਖ ਜਿਉਂਦੇ ਹਨਗੇ, ਜਿਨ੍ਹਾਂ ਨੂੰ ਹਰੀ ਰਾਜਾ ਮਿਲ ਗਿਆ, ਮਰਨ ਤੋਂ ਰਹਿਤ ਉਹ ਜੀਵਨ ਪੁਰਖ ਹਨਗੇ, ਜੀਵਨੀ ਵਾਲੇ। ਜੀਵਨੋਂ ਮੈਂ ਜੀਵਨ ਪਾਇਆ, ਗੁਰੂ ਧਾਏ ਰਾਮ।
ਗਉੜੀ ਮਹੱਲਾ ਪੰਜਵਾ।
ਕਹੋ ਨਾਨਕ,
ਕਹੋ ਨਾਨਕ ਪਰਮ ਪਦ ਪਾਇਆ।
ਸਤਿਗੁਰੂ ਜੀ ਕਹਿੰਦੇ ਨੇ ਪਰਮ ਪਦਵੀ ਕੈਵਲ ਮੋਖ ਦੇ ਤਾਈਂ ਪਾ ਲਿਆ ਹੈ।
ਗਉੜੀ ਮਹੱਲਾ ਪੰਜਵਾ। ਨਾਮ ਭਗਤ ਕੈ ਪ੍ਰਾਨ ਆਧਾਰ,
ਇਹ ਭਾਈ ਭਗਤਾਂ ਜਿਹਨਾਂ ਦੇ ਤਾਂ ਆਸਰਾ ਤਰਾਣਾ ਦਾ ਨਾਮ ਹੀ ਹੈ, ਨਾਮ ਦੇ ਆਸਰੇ ਉਹਨਾਂ ਦੇ ਪ੍ਰਾਣ ਚੱਲਦੇ ਐ। ਤੂੰ ਵਿਸਰੇ ਤਾਂ ਸਭ ਕੋਈ ਲਾਗੂ ਜਾਣਦੇ, ਚੀਤ ਆਵੇ ਤਾਂ ਸੇਵਾ। ਭਗਤਾਂ ਜਿਹਨਾਂ ਦੇ ਅੰਦਰ ਪਰਮੇਸ਼ਰ ਦੇ ਨਾਮ ਹੀ ਪ੍ਰਾਣਾਂ ਦਾ ਆਸਰਾ ਹੈ।
ਨਾਮੋ ਧਨ ਨਾਮੋ ਵਿਵਹਾਰ।
ਮਹਾਰਾਜ ਦੇ ਪਿਆਰੇ ਨਾਮ ਨੂੰ ਆਪਣਾ ਧਨ ਸਮਝਿਆ ਰੋਕੜੀ, ਤੇ ਨਾਮ ਨਾਲ ਹੀ ਵਿਹਾਰ ਵਪਾਰ ਜਿਹੜਾ ਚਲਾਉਣਾ ਹੈ, ਆਪ ਜਪਣਾ ਤੇ ਜਪਾਉਣਾ ਜਾਣਦੇ ਹਨ।
ਨਾਮ ਵਡਾਈ ਜਨ ਸੋਭਾ ਪਾਏ।
ਇਹ ਨਾਮ ਦੀ ਸਾਰੀ ਵਡਿਆਈ ਉਹ ਜਾਣਦੇ ਆ ਜਨ, ਇਸ ਲੋਕ 'ਚ ਵੀ ਪਰਲੋਕ 'ਚ ਵੀ ਉਹ ਸੋਭਾ ਪਾਉਂਦੇ ਹਨ। ਨਾਮ ਦੀ ਵਡਿਆਈ ਇਸ ਦੁਨੀਆ 'ਚ ਹੈ ਅਤੇ ਨਾਮ ਕਰਕੇ ਪਰਲੋਕ 'ਚ ਜਨ ਸੋਭਾ ਪਾਉਂਦੇ ਹਨ।
ਕਰ ਕਿਰਪਾ ਜਿਸ ਆਪ ਦਿਵਾਏ।
ਕਿਰਪਾ ਕਰਕੇ ਵਾਹਿਗੁਰੂ ਪੂਰਬਲੇ ਪੁੰਨਾਂ ਦਾ ਪ੍ਰੇਰਿਆ ਹੋਇਆ ਸਤਿਗੁਰਾਂ ਦੇ ਪਾਸੋਂ ਜਿਨ੍ਹਾਂ ਨੂੰ ਆਪ ਦਵਾ ਦਿੰਦਾ, ਉਹ ਪ੍ਰਾਪਤ ਕਰਦੇ ਹਨ ਨਾਮ ਨੂੰ।
ਰਹਾਉ। ਨਾਮ ਭਗਤ ਕੈ ਸੁਖ ਅਸਥਾਨ।
ਪਰਮੇਸ਼ਰ ਦਾ ਨਾਮ ਹੀ ਭਗਤਾਂ ਜਨ ਦੇ ਸੁਖ ਦਾ ਥਾਂ ਹੈ, ਕੇਵਲ ਮੋਖ ਦੇ ਦੇਣ ਵਾਲਾ ਸੁਖ ਰੂਪੀ ਥਾਂ ਹੈ।
ਨਾਮ ਰਤ ਸੋ ਭਗਤ ਪਰਵਾਨ।
ਜੋ ਨਾਮ ਨਾਲ ਰੰਗਿਆ ਰਹਿੰਦਾ ਉਹ ਭਗਤ ਪ੍ਰਮਾਣ ਨੀਕ ਸਮਝਣਾ, ਜਿਹਦੀ ਨਾਮ ਨਾਲ ਪ੍ਰੀਤ ਹੈ। ਜਿਹੜਾ ਨਾਮ ਨਾਲ ਰਤਿਆ ਨਹੀਂ ਉਹ ਭਗਤ ਨਹੀਂ ਹੈ। ਸੋ ਨਾਮ ਜੀ ਦਾ ਚਿੱਤ ਰੰਗਿਆ ਉਹ ਭਗਤ ਪ੍ਰਮਾਣ ਨੀਕ ਹੈ।
ਹਰ ਕਾ ਨਾਮ ਜਨ ਕਉ ਧਾਰੈ।
ਹਰੀ ਦਾ ਨਾਮ ਜਨਾਂ ਦੇ ਤਾਈਂ ਧਾਰਨੇ ਯੋਗ ਹੈ। ਇਹੋ ਹੀ ਸ੍ਰੀ ਦਮਦਮੀ ਸਾਹਿਬ ਦਾ ਪਾਠ ਹੈ। ਅੰਮ੍ਰਿਤਸਰ ਸਾਹਿਬ ਵਾਲੇ ਪਾਠ ਕਰਦੇ, ਹਰ ਕਾ ਨਾਮ ਜਨਕ ਉਧਾਰ ਹੈ। ਹਰੀ ਦੇ ਨਾਮ ਨੇ ਜਨਕ ਦਾ ਵੀ ਉਧਾਰ ਕਰ ਦਿੱਤਾ। ਹਰੀ ਦੇ ਨਾਮ ਕਰਕੇ ਜਨਕ ਨੇ ਨਰਕ ਦੇ ਵਿੱਚੋਂ ਸਾਰੇ ਨਰਕੋਂ ਛੁੱਟੇ ਜੀ ਜੰਤ, ਕੱਟੀ ਗਲੋਂ ਸਿਲਕ ਜਾਂ ਫਾਸੀ। 18 ਨਰਕ ਜਿਹੜੇ ਸੀ ਖਾਲੀ ਕਰਾਤੇ ਸੀ ਨਾਮ ਦੇ ਪ੍ਰਤਾਪ ਕਰਕੇ ਜਨਕ ਨੇ। ਐਸਾ ਪਰਮੇਸ਼ਰ ਦਾ ਨਾਮ ਹੈ, ਹਰ ਕਾ ਨਾਮ ਜਨਕ ਉਧਾਰ ਹੈ। ਹਰੀ ਦਾ ਨਾਮ ਦੇ ਕੇ ਜਨਕ ਨੇ ਸੁਖਦੇਵ ਦਾ ਵੀ ਉਧਾਰ ਕਰ ਦਿੱਤਾ ਸੀ। ਇਸੇ ਪ੍ਰਕਾਰ ਹਰੀ ਦਾ ਨਾਮ ਜਨ ਕੋ ਧਾਰੈ, ਜਿਨ੍ਹਾਂ ਦੇ ਧਾਰਨੇ ਯੋਗ ਹੈ, ਕਦੇ ਵੀ ਤਿਆਗੇ ਨਾ ਜਨ ਮਹਾਰਾਜ ਦਾ। ਦਮਦਮੇ ਸਾਹਿਬ ਦਾ ਇਹੋ ਪਾਠ ਜਨ ਕੋ ਧਾਰੈ ਹੀ ਹੈ।
ਸਾਸ ਸਾਸ ਜਨ ਨਾਮ ਸਮਾਰੈ।
ਜੋ ਮਹਾਰਾਜ ਦੇ ਜਨ ਪਿਆਰੇ ਨੂੰ ਸਵਾਸ ਸਵਾਸ ਮਹਾਰਾਜ ਦੇ ਨਾਮ ਨੂੰ ਸਮਾਰਦੇ ਯਾਦ ਕਰਦੇ ਹਨ।
ਕਹੋ ਨਾਨਕ ਜਿਸ ਪੂਰਾ ਭਾਗ।
ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਨ੍ਹਾਂ ਪੁਰਖਾਂ ਦਾ ਭਾਈ ਪੂਰਨ ਭਾਗ ਕਰਮ ਹੈ,
ਨਾਮ ਸੰਗ ਤਾ ਕਾ ਮਨ ਲਾਗ।
ਮਹਾਰਾਜ ਦੇ ਅੰਮ੍ਰਿਤ ਨਾਮ ਨਾਲ ਉਹਨਾਂ ਦਾ ਮਨ ਭਾਈ ਲੱਗ ਗਿਆ, ਜੁੜ ਗਿਆ ਹੈ।
ਗਉੜੀ ਮਹੱਲਾ ਪੰਜਵਾ। ਸੰਤ ਪ੍ਰਸਾਦ ਹਰ ਨਾਮ ਧਿਆਇਆ।
ਇਹ ਤਾਂ ਸੰਤ ਸ੍ਰੀ Guru_Nanak_Dev ਸੱਚੇ ਪਾਤਸ਼ਾਹ ਦੀ ਪ੍ਰਸਾਦ ਕਿਰਪਾ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਸੰਤ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ, ਭਾਈ ਬੁੱਢਾ ਸਾਹਿਬ ਆਦਿ ਗੁਰਮੁਖਾਂ ਦੀ ਕਿਰਪਾ ਕਰਕੇ ਪਰਮੇਸ਼ਰ ਦੇ ਨਾਮ ਨੂੰ ਧਿਆਇਆ ਹੈ।
ਤਬ ਤੇ ਧਾਵਤ ਮਨ ਤ੍ਰਿਪਤਾਇਆ।
ਉਦੋਂ ਦਾ ਇਹ ਜਿਹੜਾ ਦੌੜਦਾ ਫਿਰਦਾ ਸੀ ਮਨ ਪਦਾਰਥਾਂ ਵੱਲ, ਇਹ ਮਨ ਤ੍ਰਿਪਤੀ ਚ ਆ ਗਿਆ, ਟਿਕ ਗਿਆ ਹੈ।
ਸੁਖ ਬਿਸਰਾਮ ਪਾਇਆ ਗੁਣ ਗਾਏ।
ਮਹਾਰਾਜ ਦੇ ਗੁਣਾਂ ਨੂੰ ਗਾ ਕੇ ਸੁਖ ਸਰੂਪ ਵਿੱਚ ਵਿਸਰਾਂਤ ਪਾ ਲਿਆ, ਟਿਕਾ ਪਾ ਲਿਆ ਹੈ।
ਸ਼ਰਮ ਮਿਟਿਆ ਮੇਰੀ ਹਤੀ ਬਲਾਏ।
ਜਿਹੜਾ ਜੂਨਾਂ ਵਿੱਚ ਪੈਣ ਦਾ ਸਰਮ ਥਕਾਵਟ ਸੀ, ਉਹ ਸਾਰਾ ਥਕੇਵਾਂ ਮਿਟ ਗਿਆ ਹੈ। ਮੇਰੀ ਅਵਿਦਿਆ ਰੂਪੀ ਬਲਾ ਵੀ ਮਹਾਰਾਜ ਸਾਹਿਬ ਦੇ ਨਾਮ ਨੇ ਨਾਸ਼ ਕਰ ਦਿੱਤੀ ਹੈ।
ਰਹਾਉ। ਚਰਨ ਕਮਲ ਆਰਾਧ ਭਗਵੰਤਾ।
ਰਹਾਉ ਬਸਰਾਮ ਦੇ ਕੇ ਹਜੂਰ ਕਹਿੰਦੇ ਨੇ, ਚਰਨਾਂ ਕਮਲ ਰਾਧਿਆ ਕਰ ਭਗਵੰਤ ਪਰਮੇਸ਼ਰ ਦਿਆਂ ਨੂੰ।
ਹਰ Simran ਤੇ ਮਿਟੀ ਮੇਰੀ ਚਿੰਤਾ।
ਇਸ ਭਾਈ ਕਰ ਅਰਾਧਦੇ ਅਸੀਂ ਮਹਾਰਾਜ ਦੇ ਚਰਨਾਂ ਕਮਲਾਂ ਨੂੰ, ਭਗਵੰਤ ਦਿਆਂ ਨੂੰ, ਕਿਉਂਕਿ ਹਰੀ ਦੇ Simran ਕਰਕੇ ਸਾਡੀਆਂ ਸਾਰੀਆਂ ਚਿੰਤਾ, ਆਈਆਂ ਹੋਈਆਂ ਬਿਪਤਾ, ਨਾ ਸਹਾਰੀਆਂ ਜਾਣ ਵਾਲੀਆਂ ਸਭ ਨਾਸ ਹੋ ਗਈਆਂ ਹਨ।
ਸਭ ਤਜ ਅਨਾਥ ਏਕ ਸਰਨ ਆਇਓ।
ਅਸੀਂ ਮਹਾਰਾਜ ਸਾਰਿਆਂ ਆਸਰਿਆਂ ਨੂੰ ਛੱਡ ਕੇ ਅਨਾਥ ਗਰੀਬ ਯਤੀਮ ਹਾਂ, ਇੱਕ ਆਪ ਦੀ ਸ਼ਰਨ ਆਏ ਹਾਂ।
ਊਚ ਅਸਥਾਨ ਤਬ ਸਹਜੇ ਪਾਇਓ।
ਉਦੋਂ ਦਾ ਮਹਾਰਾਜ ਉੱਚਾ ਸਰੂਪ ਜੋ ਹੈ ਤ੍ਰਿਗੁਣ ਅਤੀਤ ਚਤੁਰਥ ਗੁਣ ਗਮ ਤੱਕ ਹੈ, ਉਹ ਉੱਚਾ ਤੁਰਿਆ ਪਦ ਰੂਪੀ ਸਥਾਨ ਸਰੂਪ ਰੂਪੀ ਥਾਂ ਸੁਤੇ ਸਿੱਧ ਪਾ ਲਿਆ ਹੈ।
ਦੂਖ ਦਰਦ ਭਰਮ ਭਉ ਨਸਿਆ।
ਜੰਮਣ ਮਰਨ ਦਾ ਦੁੱਖ, ਵਿਦਿਆ ਦੀਆਂ ਦਰਦਾਂ, ਭਰਮ ਸਰੂਪ ਦਾ, ਭਉ ਕਾਲ ਦਾ ਸਭ ਨਾਸ ਹੋ ਗਿਆ, ਨਸ ਗਿਆ।
ਕਰਨਹਾਰ ਨਾਨਕ ਮਨ ਬਸਿਆ।
ਸਤਿਗੁਰੂ ਜੀ ਕਹਿੰਦੇ ਜੋ ਕਰਨਹਾਰ ਪਰਮੇਸ਼ਰ ਹੈ ਸਾਡੇ ਮਨ 'ਚ ਵਸ ਗਿਆ ਹੈ।
ਗਉੜੀ ਮਹੱਲਾ ਪੰਜਵਾ। ਕਰ ਕਰ ਟਹਿਲ ਰਸਨਾ ਗੁਣ ਗਾਵੋ।
ਵੇਖੋ ਕਰ ਸ਼ਬਦ ਜਿਹੜਾ ਮੁਕਤੇ ਨਾਲ ਹੈ, ਹੱਥਾਂ ਦਾ ਵਾਚਕ ਹੈ। ਅੱਗੇ ਰਾਰੇ ਨੂੰ ਸਿਹਾਰੀ ਨਾਲ ਕਿਰਿਆ ਦਾ ਵਾਚਕ ਹੈ। ਕਰ ਕਰੇ ਵਿਆਕਰਨ ਵੀ ਵਿੱਚੇ ਰੱਖਿਆ ਪਿਆ ਹੈ। ਕਹਿੰਦੇ ਨੇ ਕਰ ਕਰ ਟਹਿਲ, ਕਰ ਹੱਥਾਂ ਦੇ ਨਾਲ ਕਰ ਟਹਿਲ, ਹੱਥਾਂ ਨਾਲ ਟਹਿਲ ਕਰਨਾ ਕਰੀਏ।
ਰਸਨਾ ਗੁਣ ਗਾਵੋ।
ਅਤੇ ਰਸਨਾ ਕਰਕੇ ਰਸਾ ਕੇ ਰਸਨਾ ਨੂੰ ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਵਾਕ ਇੰਦਰੀਏ ਨਾਲ ਗੁਣ ਗਾਓ, ਰਸਨਾ ਨਾਲ ਰਸ ਲੈਣਾ ਕਰੋ।
ਚਰਨ ਠਾਕੁਰ ਕੈ ਮਾਰਗ ਧਾਵ।
ਅਤੇ ਪੈਰਾਂ ਕਰਕੇ ਠਾਕੁਰ ਦਾ ਮਾਰਗ ਕੌਣ ਹੈ? ਸਤਸੰਗਤ। ਸਤਸੰਗਤ ਵਿੱਚ ਚੱਲਣਾ ਕਰੋ, ਇਹ ਰਸਤੇ ਦੌੜਨਾ ਕਰੋ।
ਭਲੋ ਸਮੋ Simran ਕੀ ਬਰੀਆ।
ਇਹ ਬਹੁਤ ਸੋਹਣਾ ਸਮਾਂ ਮਨੁੱਖਾ ਜਨਮ ਸਾਨੂੰ ਮਿਲਿਆ ਹੈ। ਇਹ ਕਲਯੁਗ ਦਾ ਸਮਾਂ ਜਿਸ ਵਿੱਚ Simran ਦੀ ਵਾਰੀ ਹੈ। ਸਤਯੁਗ ਯੋਗ ਲੱਖ ਵਾਲਾ ਕਮਾਉਂਦੇ ਸੀ, ਤ੍ਰੇਤੇ ਵਿੱਚ ਜੱਗ ਕਰਦੇ ਰਹਿੰਦੇ ਸੀ, ਦੁਆਪਰ 'ਚ ਪੂਜਾ ਹੀ ਟੱਲੀਆਂ ਹੀ ਖੜਕਾਉਂਦੇ ਰਹਿੰਦੇ ਸੀ। ਕਲਯੁਗ ਦਾ ਸੋਹਣਾ ਸਮਾਂ ਹੈ, ਇਹ Simran ਦੀ ਵਾਰੀ ਹੈ, ਮਨੁੱਖਾ ਜਨਮ ਸਾਨੂੰ ਮਿਲਿਆ।
ਸਿਮਰਤ ਨਾਮ ਭੈ ਪਾਰ ਉਤਰੀਆ।
ਪਰਮੇਸ਼ਰ ਦਾ ਅੰਮ੍ਰਿਤ ਨਾਮ ਦਾ Simran ਕਰਨੇ ਕਰਕੇ ਜੰਮਣ ਮਰਨ ਦੇ ਭੈ ਦੇ ਪਾਰ ਤੋਂ ਬੇਅੰਤ ਜੀਵ ਉਤਰ ਗਏ ਹੈ। ਹੁਣ ਉਤਰ ਜਾਣਗੇ, ਉਤਰਦੇ ਹੈ, ਅੱਗੇ ਨੂੰ ਉਤਰ ਜਾਣਗੇ।
ਰਹਾਉ ਨੇਤਰ ਸੰਤਨ ਕਾ ਦਰਸ਼ਨ ਪੇਖ।
ਨੇਤਰਾਂ ਦੁਆਰਾ ਸਾਧ ਸੰਗਤ ਦੇ ਦਰਸ਼ਨ ਵੇਖਿਆ ਕਰੋ, ਅੱਖਾਂ ਨੂੰ ਸਫਲੀਆਂ ਕਰੋ। ਨੈਣ ਨ ਦੇਖੇ ਸਾਧ ਸੇ ਨੈਣ ਭਾਲਿਆ।
ਪ੍ਰਭ ਅਵਨਾਸੀ ਮਨ ਮਹਿ ਲੇਖ।
ਅਤੇ ਪ੍ਰਭੂ ਜੋ ਨਾਸ ਤੋਂ ਰਹਿਤ ਉਹ ਮਨ ਵਿੱਚ ਲੇਖ ਲਖਣਾ ਕਰ, ਜਾਣਨਾ ਕਰ। ਗੁਰਾਂ ਦੇ ਉਪਦੇਸ਼ ਦੁਆਰਾ ਲਿਖ ਕਰਕੇ ਪ੍ਰੇਮ ਦੀ ਕਲਮ ਦੁਆਰਾ ਅੰਤःਕਰਨ ਰੂਪੀ ਕਾਗਜ਼ ਦੇ ਉੱਤੇ ਇਉਂ ਸਰਦਾ ਰੂਪੀ ਰੁਸ਼ਨਾਈ ਦੁਆਰਾ ਲਿਖਣਾ ਕਰ।
ਸੁਣ Kirtan ਸਾਧ ਪਹਿ ਜਾਏ।
ਸਾਧ ਸੰਗਤ ਦੇ ਪਾਸ ਜਾ ਕੇ Kirtan ਸੁਣਿਆ ਕਰ ਜਿਨ੍ਹਾਂ ਦਾ ਮਨ ਜੁੜਿਆ ਹੋਇਆ ਹੈ।
ਜਨਮ ਮਰਨ ਕੀ ਤਰਾਸ ਮਿਟਾਏ।
ਇਹ ਜਿਹੜੇ ਜੰਮਣ ਮਰਨ ਦਾ ਡਰ ਪਿਆ ਹੈ, ਤੈਨੂੰ ਕੰਬਦਾ ਰਹਿਣਾ ਹੈ, ਭੜਕ ਭੜਕ ਉੱਠਦਾ ਹੈ, ਇਸ ਨੂੰ ਮੇਟ ਦੇ ਅੰਦਰੋਂ।
ਚਰਨ ਕਮਲ ਠਾਕੁਰ ਉਰ ਧਾਰ।
ਜੋ ਚਰਨ ਅਚਲ ਰੂਪ ਹੈ, ਕਵਲਵਤ ਪ੍ਰਕਾਸ਼ਮੈ, ਚਰਨ ਰੂਪ ਅਧਿਸ਼ਟਾਨ ਸਰੂਪ ਹੈ। ਉਸ ਠਾਕੁਰ ਸੁਆਮੀ ਦੇ ਚਰਨਾਂ ਕਮਲਾਂ ਨੂੰ ਸਰਗੁਣ ਸਰੂਪ ਦਿਆਂ ਨੂੰ, ਚਰਨ ਜੋ ਨਿਰਗੁਣ ਸਰੂਪ ਵਿੱਚ ਅਧਿਸ਼ਟਾਨ ਸਰੂਪ ਹੈ, ਚਰਨ ਜੋ ਹਿਰਦੇ ਚਰਨ ਸ਼ਬਦ ਸਤਿਗੁਰ ਕੋ ਸ਼ਬਦ ਰੂਪ ਹੋ ਕੇ ਗੁਰੂ ਗ੍ਰੰਥ ਸਾਹਿਬ ਦੇ ਚਰਨ ਹਨ। ਕਵਲਵੈ ਪ੍ਰਕਾਸ਼ਮੈ, ਉਹ ਠਾਕੁਰ ਦੇ ਨੂੰ ਹਿਰਦੇ 'ਚ ਵਸਾਉਣਾ ਕਰ।
ਦੁਲਭ ਦੇਹ ਨਾਨਕ ਨਿਸਤਾਰ।
ਸ੍ਰੀ Guru_Nanak_Dev ਜੀ ਕਹਿੰਦੇ ਕਠਨ ਲੱਭੀ ਹੋਈ ਤੈਨੂੰ ਦੇਹ ਹੈ ਭਾਈ, ਇਹਨੂੰ ਸੰਸਾਰ ਸਮੁੰਦਰ ਤੋਂ ਤਾਰ ਲੈ।